ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਖੁੰਡੇ ਵਾਲਿਆਂ ਨੇ ਅੱਜ ਇਹ ਦਾਅਵਾ ਕੀਤਾ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਹਲਕਾ ਕਾਦੀਆਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰੇਗੀ। ਗੱਲਬਾਤ ਦੌਰਾਨ ਚੇਅਰਮੈਨ ਰਿੰਕਾ ਨੇ ਕਿਹਾ ਕਿ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਲਗਾਤਾਰ ਕਾਦੀਆਂ ਹਲਕੇ ਦੇ ਵਿੱਚ ਜੋ ਵਿਕਾਸ ਕਾਰਜ ਕਰਵਾਏ ਗਏ ਹਨ ਔਰ ਜੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਨੌਜਵਾਨਾਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਗਈਆਂ ਹਨ ਔਰ ਜੋ ਮੁਹੱਲਾ ਕਲੀਨਿਕ ਖੋਲ੍ਹ ਕੇ ਆਮ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ, ਇਹਨਾਂ ਸਾਰੇ ਲੋਕ ਹਿੱਤ ਵਿੱਚ ਲਏ ਗਏ ਫੈਸਲਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਸ ਵਾਰ ਲੋਕ ਆਮ ਆਦਮੀ ਪਾਰਟੀ ਨੂੰ ਹਲਕਾ ਕਾਦੀਆਂ ਦੇ ਵਿੱਚ ਔਰ ਸਮੁੱਚੇ ਪੰਜਾਬ ਵਿੱਚ ਵੱਡੇ ਮਾਰਜਨ ਦੇ ਨਾਲ ਜਿਤਾਉਣ ਦਾ ਮਨ ਬਣਾ ਚੁੱਕੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਤ ਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਰਜੇਸ਼ ਜੀ। ਵੇਖੋ, ਜਿਹੜੀ ਸਾਡੀ ਪਾਰਟੀ ਨੇ ਜਿਸ ਏਜੰਡੇ ਤੇ ਪਹਿਲੀ ਇਲੈਕਸ਼ਨ ਵਿਧਾਨ ਸਭਾ ਦੀ ਬਾਈ 'ਚ ਜਿੱਤੀ ਸੀ, ਉੱਦਾਂ ਹੀ ਕੰਮ ਕਰਕੇ ਦੱਸਿਆ ਏ। ਜਿਹੜੀਆਂ ਸਰਕਾਰਾਂ ਲਾਸਟ ਟਾਈਮ ਤੇ ਕੰਮ ਕਰਦੀਆਂ ਸੀ, ਉਹ ਸਾਡੀ ਸਰਕਾਰ ਨੇ ਸਟਾਰਟਿੰਗ ਹੀ, ਜਿੱਦਾਂ ਕਿ ਤੁਸੀਂ ਦੇਖੋ ਬੱਤੀ ਦਾ ਬਿੱਲ ਇਕੱਲੇ ਆਪਣੇ ਆਮ ਪਾਰਟੀ ਦੇ ਵਰਕਰ ਨਹੀਂ, ਸਾਰੀਆਂ ਹੀ ਦੂਜੀਆਂ ਪਾਰਟੀਆਂ ਦੇ ਵਰਕਰਾਂ ਦੇ ਵੀ ਕੋਢਿਓਂ ਹੀ ਮਾਫ ਹੋਏ ਆ। ਤੇ ਦੂਜੀ ਨੌਕਰੀਆਂ ਵੇਖੋ, ਜਿੱਦਾਂ ਵੀ ਅੱਗੇ ਨੌਕਰੀ ਜਿਹੜੀ ਸੀ ਉਹ ਬਿਨਾਂ ਰਿਸ਼ਵਤ ਤੋਂ ਨਹੀਂ ਮਿਲਦੀ, ਤੇ ਹੁਣ ਜਿਹੜੀਆਂ ਨੌਕਰੀਆਂ ਮਿਲ ਰਹੀਆਂ ਉਹ ਬਿਨਾਂ ਰਿਸ਼ਵਤ ਤੋਂ ਮਿਲ ਰਹੀਆਂ ਨੇ। ਤੇ ਜਿਹੜੇ ਉਹ ਬੱਚੇ ਅੱਗੇ ਆ ਰਹੇ, ਜਿਹੜੇ ਬੱਚਿਆਂ ਨੇ ਵਧੀਆ ਐਜੂਕੇਸ਼ਨ 'ਚ ਟੈਸਟ ਪਾਸ ਕੀਤੇ ਨੇ, ਉਹਨਾਂ 'ਚੋਂ ਹੀ ਆਈ ਪੀ ਐਸ ਅਫਸਰ ਲੱਗਣ ਡੇ ਨੇ, ਉਹਨਾਂ 'ਚੋਂ ਹੀ ਨਿੱਕੇ ਅਧਿਕਾਰੀ ਲੱਗਣ ਡੇ ਨੇ। ਦੇਖੋ ਜੀ, ਲੋਕ ਸਭਾ ਚੋਣਾਂ ਤੋਂ ਜਿਹੜੀ ਸਾਡੀ ਪਾਰਟੀ ਦੀ ਸੁਪਰੀਮੋ ਸਰਦਾਰ ਭਗਵੰਤ ਮਾਨ ਜੀ, ਸ੍ਰੀ ਕੇਜਰੀਵਾਲ ਸਾਹਿਬ, ਜਿੱਦਾਂ ਵੀ ਉਹਨਾਂ ਨੇ ਆਪਣੀ ਟੀਮ ਵਰਕ ਪੂਰੇ ਹੀ ਪੰਜਾਬ ਵਿੱਚ ਵੱਖੋ ਵੱਖ ਡਿਊਟੀਆਂ, ਜਿੱਦਾਂ ਸਾਡੀਆਂ ਵੀ ਡਿਊਟੀਆਂ ਲੱਗੀਆਂ ਵਾ ਪ੍ਰਭਾਰੀ ਦੀਆਂ, ਇੱਦਾਂ ਹੀ ਜ਼ਿਲ੍ਹਿਆਂ ਵਿੱਚ, ਸ਼ਹਿਰਾਂ ਵਿੱਚ ਬਲਾਕ ਪ੍ਰਭਾਰੀ, ਬਲਾਕ ਪ੍ਰਧਾਨ ਤੇ ਗਰਾਊਂਡ ਲੈਵਲ ਤੋਂ ਲੈ ਕੇ ਹਰ ਨੂੰ ਜ਼ਿੰਮੇਵਾਰੀ ਦਿੱਤੀ ਏ ਤੇ ਹਰੇਕ ਦੇ ਕੰਮ ਨਿੱਕੇ ਤੋਂ ਲੈ ਕੇ ਵੱਡੇ ਕੰਮ ਪਾਰਟੀ ਦੇ ਵਰਕਰ ਕਰਾ ਰਹੇ ਨੇ। ਸਾਨੂੰ ਪੂਰੀ ਉਮੀਦ ਹੈ ਵੀ ਪੂਰੇ ਦੋ ਸਾਲ ਦਾ ਟਾਈਮ ਅਜੇ ਆ, ਉੱਨੀ ਤਰੀਕ ਨੂੰ ਦੋ ਸਾਲ ਹੋਣੇ ਆ। ਇਹ ਦੋ ਸਾਲ ਵਿੱਚ ਜਿੰਨਾ ਵੀ ਅਸੀਂ ਕੰਮ ਪੰਜਾਬ ਦਾ, ਜਿਸ ਏਜੰਡੇ ਤੇ ਸਾਡੀ ਇਲੈਕਸ਼ਨ ਸਾਡੇ ਜਿਸ ਏਜੰਡੇ ਤੇ ਅਸੀਂ ਇਲੈਕਸ਼ਨ ਜਿੱਤੀ, ਉਸ ਏਜੰਡੇ ਨਾਲ ਹੀ ਕੰਮ ਕੀਤਾ ਵਾ ਤੇ ਸਾਨੂੰ ਪੂਰਾ ਵੀ ਵਧੀਆ ਰਿਸਪੌਂਸ ਪੰਜਾਬ ਚੋਂ ਮਿਲੇਗਾ। ਦੇਖੋ ਜੀ, ਸਰਦਾਰ ਜਗਰੂਪ ਸਿੰਘ ਸੇਖਵਾਂ ਪਲੈਨਿੰਗ ਬੋਰਡ ਚੇਅਰ ਆਪਣੇ ਪਲੈਨਿੰਗ ਬੋਰਡ ਚੇਅਰਮੈਨ, ਜ਼ਿਲ੍ਹਾ ਜਨਰਲ ਸਕੱਤਰ ਪੰਜਾਬ ਦਾ ਇੱਕ ਬਹੁਤ ਵਧੀਆ ਉਪਰਾਲਾ ਵਾ, ਜਿਨ੍ਹਾਂ ਨੇ ਡੋਰ ਟੂ ਡੋਰ ਪੂਰੇ ਹਲਕੇ ਵਿੱਚ ਜਿਨ੍ਹਾਂ ਜਿਹੜੇ ਇੱਥੋਂ ਦੇ ਸਰਪੰਚ ਬੀਬੀ ਜਤਿੰਦਰ ਕੌਰ ਜੀ ਆ, ਉਹਨੇ ਰਹਿਨੁਮਾਈ ਹੇਠ ਵਿਕਾਸ ਹੋਇਆ। ਤੁਸੀਂ ਵੇਖ ਰਹੇ ਜੇ ਖੁੰਡੀ ਆ ਕੇ ਵੇਖੋ ਵੀ ਮੈਨੂੰ ਲੱਗਦਾ ਹੈ ਵੀ ਸਾਡੇ ਬਲਾਕ ਦੇ ਸਭ ਤੋਂ ਪਹਿਲੇ ਨੰਬਰ ਦਾ ਵਿਕਾਸ ਇਸ ਪਿੰਡ ਵਿੱਚ ਸਾਡੀ ਇਸ ਭੈਣ ਜੀ ਬੀਬੀ ਜਤਿੰਦਰ ਕੌਰ ਨੇ ਕਰਾਇਆ ਏ। ਤੇ ਵਿਕਾਸ ਦੀ ਵੇਖੋ ਕੋਈ ਕਮੀ ਨਹੀਂ, ਜਿੱਥੇ ਪਾਰਟੀ ਦਾ ਕੈਂਡੀਡੇਟ ਵਧੀਆ ਔਰ ਪਾਰਟੀ ਦੇ ਸਰਪੰਚ ਵਰਕਰ ਵਧੀਆ ਏ, ਉੱਥੇ ਕੋਈ ਚੀਜ਼ ਦੀ ਕਮੀ ਨਹੀਂ ਆ ਰਹੀ। ਦੇਖੋ ਜੀ, ਦੇਖੋ, ਵਿਕਾਸ ਦੀ ਜਿਹੜੀ ਗੱਲ ਵਾ, ਉਹ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ ਹੈਗੀ। ਜੇ ਅਸੀਂ ਵਿਕਾਸ ਵੇਖੀਏ ਹਰ ਵੇਖੋ ਇੱਕ ਇਹ ਬਹੁਤ ਪੈਂ ਆਪਣੇ ਪਝੱਤਰ ਸਾਲ ਤੋਂ ਲਾ ਲਓ ਵੀ ਪਹਿਲਾਂ ਸਰਕਾਰਾਂ ਹੰਢਾਈਆਂ, ਹੁਣ ਇੱਕਦਮ ਤੇ ਇਹ ਜਿਹੜਾ ਸਾਫ਼ ਨਹੀਂ ਹੋਣਾ। ਵੇਖੋ, ਜਿੰਨਾ ਵੀ ਸੀਐਮ ਸਾਹਿਬ ਸੀਐਮ ਸਾਹਿਬ ਸਾਡੇ ਬਿਲਕੁਲ ਰੂਬਰੂ ਐਰਕਾ ਵੀ ਸੈਸ਼ਨ 'ਚ ਹੋਏ ਆ। ਜੇ ਉਹ ਜੇ ਉਹ ਸੱਚੇ ਆ ਤੇ ਗੱਲ ਮੂੰਹ ਤੇ ਕਰਦੇ ਆ, ਜੇ ਕੁਝ ਉਹ ਕਰ ਰਹੇ ਆ ਤੇ ਦੱਸ ਰਹੇ ਆ। ਤੇ ਜਿਹੜੇ ਸਾਡੇ ਇੱਥੋਂ ਦੇ ਮੰਨ ਲਓ ਵੀ ਐਮਐਲਏ ਸਾਹਿਬ ਲੌਂਗ ਟਾਈਮ ਤੋਂ ਪ੍ਰਤਾਪ ਸਿੰਘ ਬਾਜਵਾ ਜੀ ਰਹੇ ਆ, ਉਹ ਵੀ ਦੱਸ ਦੇਣ ਵੀ ਸਾਡੇ ਜਿਹੜੇ ਆਪਣੇ ਹਲਕੇ ਨੂੰ ਦੇਣ ਕੀ ਆ, ਕੋਈ ਡਿਵੈਲਪਮੈਂਟ ਦੀ, ਕੋਈ ਵ- ਕੋਈ ਆਪਣੇ ਬੱਚਿਆਂ ਦੇ ਰੋਜ਼ਗਾਰ ਦੀ ਕੋਈ ਹੈਗੀ ਆ। ਚਲੋ, ਅਸੀਂ ਤੇ ਇਸ ਪਾਰਟੀ ਨੂੰ ਲੋਕਾਂ ਨੇ ਬਦਲਾਵ 'ਚ ਲਿਆਂਦਾ ਵਾ, ਅਸੀਂ ਤੇ ਪੂਰੀ ਆਸ ਕਰਦੇ ਆ ਵੀ ਅਸੀਂ ਆਉਂਦੀ ਨਵੀਂ ਜਨਰੇਸ਼ਨ ਲਈ ਸੋਚਾਂਗੇ। ਜਿਹੜੇ ਬੱਚੇ ਪਲੱਸ ਟੂ ਕਰਕੇ, ਆਈਲੈਟਸ ਕਰਕੇ ਬਾਹਰ ਜਾਂਦੇ ਆ, ਉਹਦੇ ਉਹਦੇ ਤੇ ਵੀ ਬਹੁਤ ਸਾਡੇ ਸੀਐਮ ਸਾਹਿਬ ਦਾ ਇਸ ਤੇ ਧਿਆਨ ਆ ਵੀ ਇੱਥੇ ਵਧੀਆ ਰੋਜ਼ਗਾਰ ਇੱਕ ਪੰਜਾਬ 'ਚ ਪੈਦਾ ਕੀਤਾ ਜਾਏ, ਵੀ ਜੋ ਬੱਚੇ ਆਪਣੇ ਇੱਥੇ ਹੀ ਰੋਜ਼ਗਾਰ ਕਰਨ।